ਸਾਡੇ ਘਰੇ ਵਿਆਹ ਦਾ ਮਾਹੌਲ ਸੀਗਾ ਤੇ ਤੁਹਾਨੂੰ ਵਿਆਹ ਅ, ਤੁਸੀਂ ਵਿਆਹ ਦੇ ਵਿੱਚ ਉਹਨਾਂ ਦੇ ਜਾ ਕੇ ਜਿਹੜੇ ਡਾਲੇ ਚਲਾਏ ਹੈਗੇ ਆ?
ਨਹੀਂ ਬਾਈ ਜੀ, ਸਰਾਸਰ ਝੂਠ ਹੈ ਜੀ। ਕਿੰਦੇ ਸਰ ਕਿੰਦੇ ਆ।
ਇੱਕ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਦੂਸਰੀ ਧਿਰ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ।
ਅਸੀਂ ਤਾਂ ਵਿਆਹ ਵਿਆਹ ਵਿੱਚ ਇਨਵਾਈਟ ਵੀ ਹੈ ਨਹੀਂ ਸੀ ਜੀ। ਕਿੰਦੇ ਜੀ ਕਿੰਦੇ ਆ। ਸਾਡਾ ਕੋਈ ਲੈਣ ਦੇਣ ਹੀ ਹੈ ਨਹੀਂ ਉਹਨਾਂ ਨਾਲ, ਨਾ ਕੋਈ ਸਾਡਾ ਕਿੰਦੇ ਉਹੋ ਜਿਹਾ ਹੈਗਾ।
ਸਾਡੀ ਗੱਲ ਹੀ ਨਹੀਂ ਸੁਣੀ। ਉਦੋਂ ਬਾਅਦ ਉਹਨਾਂ ਨੇ ਫਿਰ ਮੀਂਹ ਵਰਾਤਾ ਇੱਟਾਂ ਦਾ।
ਅਸੀਂ ਰੋਟੀ ਖਾਈ ਜਾਂਦੀਆਂ ਸੀ, ਉੱਤੋਂ ਦੇ ਮੁੰਡੇ ਰੋੜੇ ਮਾਰਨ ਲੱਗ ਗਏ। ਮੇਰੇ ਨਾਲ ਰੋਟੀ ਬਣਾਈ ਜਾਂਦੀਆਂ ਸੀ।
ਜਿਹੜਾ ਅਸੀਂ ਆਪਦੇ ਬੱਚਿਆਂ ਨੂੰ ਸਮਝਾ ਕੇ, ਇੱਥੇ ਬਹਿਸਬਾਜ਼ੀ ਹੋਈ ਇਹਨਾਂ ਦੇ ਬੱਚਿਆਂ ਦੀ, ਚਲੋ ਮੈਂ ਅਸੀਂ ਅੰਦਰ ਲਿਆ ਆਪਦੇ ਬੱਚਿਆਂ ਨੂੰ ਸਮਝਾ ਕੇ ਵੀ ਚਲੋ ਇਹਨਾਂ ਦੇ ਵਿਆਹ ਰੱਖਿਆ, ਖੁਸ਼ੀਆਂ ਦਾ ਮਾਹੌਲ ਹੈ, ਵੀ ਚਲੋ ਇਹਨਾਂ ਹੁਣ ਟਾਈਮ ਇਹਨਾਂ ਦੀ ਡਰਿੰਕ ਕੀਤੀ, ਆਪਾਂ ਤੜਕੇ ਬੰਦਿਆਂ ਨਾਲ ਗੱਲ ਕਰਾਂਗੇ।
ਦੇਖੋ, ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱਲਬਾਤ ਆ। ਆ ਕੇ ਘਰੇ ਮੁੰਡਾ ਗਿਆ ਸੀ ਇਹਨੂੰ ਪਤਾ ਨਹੀਂ ਕੋਈ ਸਮਾਨ ਲੈਣ ਗਿਆ, ਉੱਥੇ ਆ ਕੇ ਇੱਟਾਂ ਰੋੜੀ ਚਲਾਉਣ ਲੱਗੇ। ਅਸੀਂ ਤਾਂ ਬੈਠ ਕੇ ਬੈਠੇ ਸੀਗੇ ਘਰੇ ਆ ਕੇ।
ਹੁਣ ਮੰਨੀ ਜਾਂਦੇ, ਕਹਿੰਦੇ ਵੀ ਅਸੀਂ ਇੱਟਾਂ ਸਾਡੇ ਸਿਰਾਂ 'ਚ ਵੱਜੀਆਂ। ਉਹਨਾਂ ਨੂੰ ਇਹ ਵੀ ਇਹ ਵੀ ਦੱਸ ਦੇਣ ਸਾਨੂੰ ਵੀ ਯਾਰ ਅਹ, ਕਿੰਨੇ ਬੰਦੇ ਦਾਖਲ ਹੋਏ ਆ ਉਹਨਾਂ ਦੇ।
ਤੇ ਇਹਨਾਂ ਨੇ ਕੋਠੇ ਉੱਪਰ ਚੜ੍ਹ ਕੇ ਸਾਰਿਆਂ ਦੇ ਡਲੇ ਚੜਾਏ ਆ, ਸਾਰੇ ਬੱਚਿਆਂ ਦੇ ਵੱਜੇ ਹੈਗੇ, ਮੇਨ ਬੰਦਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਮਤਲਬ ਵੀ ਵੱਜੇ ਹੈਗੇ। ਸਾਰਾ ਘਰ ਸਾਡਾ ਭਰਿਆ ਹੋਇਆ, ਹਾਲਾਂਕਿ ਸਾਡੇ ਨਾਲ ਕੋਈ ਰੌਲਾ ਨਹੀਂ ਸੀਗਾ।
ਪੰਦਰਾਂ ਅਪ੍ਰੈਲ ਨੂੰ ਇੱਕ ਚੈਨਲ ਸੱਚ ਦੀ ਪੜਤਾਲ, ਉਸ ਦੇ ਇੱਕ ਵੀਡੀਓ ਅਪਲੋਡ ਹੁੰਦੀ ਆ, ਜਿਸ ਵੀਡੀਓ ਦੇ ਵਿੱਚ ਅ, ਜੈਤੋ ਦੀ ਇੱਕ ਘਟਨਾ ਜਿਹੜੀ ਉਹ ਦਿਖਾਈ ਜਾਂਦੀ ਆ ਤੇ ਉਸ ਘਟਨਾ ਦੇ ਦੋਨੋਂ ਪੱਖ ਆ ਜਿਹੜੇ, ਦੋਨੋਂ ਪਹਿਲੂ ਆ ਜਿਹੜੇ ਉਹ ਦਿਖਾਏ ਜਾਂਦੇ ਹੈਗੇ ਆ। ਤੇ ਇਸ ਵੀਡੀਓ ਦੇ ਦੌਰਾਨ ਆ ਜਿਹੜਾ ਅ, ਅਸੀਂ ਸੱਚ ਦੀ ਪੜਤਾਲ ਦੇ ਵਿੱਚੋਂ ਜੋ ਦੂਸਰੀ ਧਿਰ ਨੇ ਗੱਲਾਂ ਆਖੀਆਂ ਹੈਗੀਆਂ, ਉਹ ਵੀ ਕੁਝ ਦਿਖਾਵਾਂਗੇ ਤੇ ਨਾਲ ਨਾਲ ਇਹ ਵੀ ਹੈਗਾ ਕਿ ਉਸ ਵੀਡੀਓ ਦੇ ਦੌਰਾਨ ਆ ਜਿਹੜਾ ਦੂਸਰੀ ਧਿਰ ਨੇ ਕੀ ਗੱਲਾਂ ਕਹੀਆਂ ਹੈਗੀਆਂ, ਉਸ ਦਾ ਲਿੰਕ ਵੀ ਆ ਜਿਹੜਾ ਇਸ ਵੀਡੀਓ ਦੇ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਮਿਲੂਗਾ। ਪਰ ਗੱਲ ਇਹ ਹੈਗੀ ਕਿ ਵੱਡੇ ਪੱਧਰ ਦੇ ਉੱਤੇ ਜਿਨ੍ਹਾਂ ਪਰਿਵਾਰਾਂ ਦੇ ਉਸ ਘਟਨਾ ਦੇ ਦੌਰਾਨ ਆ ਜਿਹੜੀਆਂ ਉਹ ਸੱਟਾਂ ਲੱਗੀਆਂ, ਜਿਹੜੇ ਪਰਿਵਾਰ ਦਸ ਦਸ ਦਿਨ ਆ ਜਿਹੜੇ ਉਹ ਹਸਪੀਟਲ ਕੱਟ ਕੇ ਆਏ ਹੈਗੇ ਆ, ਅ, ਉਹਨਾਂ ਦੀ ਇਹ ਗੁਹਾਰ ਹੈਗੀ ਆ ਕਿ ਹਾਲ ਤੀਕ ਆ ਜਿਹੜਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਹੈਗਾ। ਤੇ ਆਪਾਂ ਉਸ ਪਰਿਵਾਰ ਕੋਲੇ ਪਹੁੰਚੇ ਹੈਗੇ ਆ ਤੇ ਜਾਣਾਂਗੇ ਕਿ ਮਾਮਲਾ ਪੂਰੇ ਦਾ ਪੂਰਾ ਕੀ ਆ। ਅ, ਬਾਈ ਜੀ, ਪਹਿਲਾਂ ਤਾਂ ਨਾਮ ਕੀ ਹੈ ਆਪਣਾ ਜੀ?
ਬਾਈ ਜੀ ਬਾਈ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ।
ਤੁਹਾਡਾ ਮੋ- Maur Television ਤੇ ਕਹਿੰਦੇ ਆ ਜਿੰਨੇ ਵੀ ਸਰੋਤੇ ਆ, ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਕੀ ਮਾਮਲਾ ਰਿਹਾ ਹੈਗਾ ਪੂਰੇ ਦਾ ਪੂਰਾ। ਅ, ਦੂਸਰੀ ਧਿਰ ਦੀਆਂ ਅਸੀਂ ਵੀ ਵੀਡੀਓਜ਼ ਸੁਣੀਆਂ ਹੈਗੀਆਂ, ਜੋ ਚੈਨਲ ਦੇ ਉੱਤੇ ਉਹਨਾਂ ਨੇ ਬੋਲਿਆ ਹੈਗਾ, ਉਹ ਕਹਿੰਦੇ ਵੀ ਸਾਡੇ ਘਰੇ ਵਿਆਹ ਦਾ ਮਾਹੌਲ ਸੀਗਾ ਤੇ ਤੁਹਾਨੂੰ ਵਿਆਹ ਅ, ਤੁਸੀਂ ਵਿਆਹ ਦੇ ਵਿੱਚ ਉਹਨਾਂ ਦੇ ਜਾ ਕੇ ਜਿਹੜੇ ਡਾਲੇ ਚਲਾਏ ਹੈਗੇ ਆ।
ਨਹੀਂ ਬਾਈ ਜੀ, ਸਰਾਸਰ ਝੂਠ ਹੈ ਜੀ। ਕਿੰਦੇ ਸਰ ਕਿੰਦੇ ਆ। ਅਸੀਂ ਤਾਂ ਵਿਆਹ ਵਿਆਹ ਵਿੱਚ ਇਨਵਾਈਟ ਵੀ ਹੈ ਨਹੀਂ ਸੀ ਜੀ। ਕਿੰਦੇ ਜੀ ਕਿੰਦੇ ਆ।
ਜੀ।
ਸਾਡਾ ਕੋਈ ਲੈਣ ਦੇਣ ਹੀ ਹੈ ਨਹੀਂ ਉਹਨਾਂ ਨਾਲ, ਨਾ ਕੋਈ ਸਾਡਾ ਕਿੰਦੇ ਉਹੋ ਜਿਹਾ ਹੈਗਾ। ਸਾਡਾ ਹੁਣ ਜਿਵੇਂ ਜਿਵੇਂ ਪੀੜ੍ਹੀ ਦਰ ਪੀੜ੍ਹੀ ਹੋਈ ਜਾਂਦੇ, ਸਾਡੇ ਆਪਸ ਵਿੱਚ ਅ, ਦੂਜਾ ਹੋਈ ਜਾਂਦਾ, ਫਰਕ ਪਈ ਜਾਂਦਾ।
ਹੂੰ।
ਇਹ ਤਾਂ ਜਿਹੜੀ ਗੱਲ ਹੋਈ ਆ, ਇੱਕ ਇਹਨਾਂ ਦਾ ਬੱਚਾ ਉਹ ਸਾਡੇ ਬੱਚਿਆਂ ਨੂੰ ਦੂਸਰਾ ਕੋਈ ਅਪਸ਼ਬਦ, ਭੱਦੀ ਸ਼ਬਦਾਵਲੀ ਕਹਿ ਕਹਿ ਕੇ ਉਹ ਇੱਥੋਂ ਲੰਘਦਾ।
ਹੂੰ
ਉਹ ਕਿਤੇ ਘਰਾਂ 'ਚ ਚਲੋ ਬੁੜੀਆਂ ਇੱਕ ਦੂਜੇ ਨੂੰ ਕਹਿ ਹੀ ਦਿੰਦੀਆਂ, ਚਲੋ ਇਹਨਾਂ ਦੇ ਸਕਿਆਂ ਦੇ ਦੂਜੇ ਘਰੇ ਵੀ ਉੱਥੇ ਲਾਂਭਾ ਦੇ ਕੇ ਗਏ ਜਾਂ ਸਾਡੇ ਵੀ ਤੁਹਾਡਾ ਨਾ ਬੱਚਾ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਗੱਲ ਕਹਿੰਦਾ ਯਾਰ, ਵੀ ਇਹ ਦੱਸੋ ਸਾਡੇ ਨਾਲ ਲੈਣ ਦੇਣ ਕੀ ਹੈ, ਜਾਂ ਇਹਦਾ ਕੁਝ ਦੇਣਾ ਲੈਣਾ, ਜਾਂ ਤੁਹਾਡਾ ਕਹਿੰਦੇ ਵੀ ਅਸੀਂ ਕੋਈ ਲੜਾਈ ਝਗੜਾ, ਸਾਨੂੰ ਉਹ ਦੱਸ ਦਿਓ।
ਹੂੰ
ਇਹਦੇ ਬਾਵਜੂਦ ਵੀ ਉਹਨਾਂ ਨੇ ਪਤਾ ਨਹੀਂ ਆਪਦੇ ਬੱਚੇ ਨੂੰ ਸਮਝਾਇਆ ਜਾਂ ਨਹੀਂ ਸਮਝਾਇਆ, ਉਹਦੇ 'ਚ ਤਾਂ ਹੁਣ ਉਹਨਾਂ ਦਾ ਹੈ ਨਾ।
ਹੂੰ
ਅਤੇ ਬਾਕੀ ਜਿਹੜਾ ਅਸੀਂ ਆਪਦੇ ਬੱਚਿਆਂ ਨੂੰ ਸਮਝਾ ਕੇ ਇੱਥੇ ਬਹਿਸਬਾਜ਼ੀ ਹੋਈ ਇਹਨਾਂ ਦੇ ਬੱਚਿਆਂ ਦੀ, ਚਲੋ ਮੈਂ ਅਸੀਂ ਅੰਦਰਲੇ ਆਪਦੇ ਬੱਚਿਆਂ ਨੂੰ ਸਮਝਾ ਕੇ ਵੀ ਚਲੋ ਇਹਨਾਂ ਦੇ ਵਿਆਹ ਰੱਖਿਆ, ਖੁਸ਼ੀਆਂ ਦਾ ਮਾਹੌਲ ਹੈ, ਵੀ ਚੱਲ ਇਹਨਾਂ ਹੁਣ ਟਾਈਮ ਇਹਨਾਂ ਦੀ ਡਰਿੰਕ ਕੀਤੀ, ਆਪਾਂ ਤੜਕੇ ਬੰਦਿਆਂ ਨਾਲ ਗੱਲ ਕਰਾਂਗੇ।
ਹੂੰ ਹੂੰ
ਚਲੋ ਮੈਂ ਇੱਥੋਂ ਆਇਆ ਸੀ ਅਤੇ ਮੈਂ ਰੋਟੀ ਖਾਈ ਬ ਜਾਂਦਾ ਸੀ, ਅੰਦਰ ਬੈਠਾ ਰੋਟੀ ਖਾ ਕੇ ਹਟਿਆ ਸੀ, ਅਤੇ ਮੈਂ ਰੋਟੀ ਖਾਂਦਾ ਖਾਂਦਾ ਜਦੋਂ ਹਿਲਜੁਲ ਹੋਈ ਤਾਂ ਮੈਂ ਬਾਹਰ ਆਇਆ, ਅਤੇ ਇੱਥੇ ਜਦੋਂ ਮੈਂ ਇੱਥੇ ਆਇਆ ਵਿਹੜੇ 'ਚ ਹੋਇਆ, ਆਪਣੇ ਵਿਹੜੇ 'ਚ ਹੀ ਅੰਦਰੋਂ ਆਪਣੇ ਇੱਥੇ ਗੇਟ 'ਚੋਂ, ਹਾਂ ਆਪਣੇ ਕਮਰੇ ਦੇ ਗੇਟ 'ਚੋਂ ਆਪਣੇ ਇੱਥੇ ਵਿਹੜੇ 'ਚ ਹੋਇਆ, ਅਤੇ ਇੱਕਦਮ ਵੀਹ ਪੱਚੀ ਬੰਦਿਆਂ ਨੇ ਹਮਲਾ ਕਰਤਾ ਸਾਡੇ 'ਤੇ।
ਜੀ ਹੂੰ ਨਹੀਂ, ਉਹ ਤਾਂ ਕਹਿੰਦੇ ਹੈਗੇ ਵੀ ਸਾਡੇ ਤੇ ਵੀਹ ਪੱਚੀ ਜਣਿਆਂ ਨੇ ਹਮਲਾ ਕਰਤਾ ਇਕੱਠੇ ਹੋ ਕੇ।
ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਇੱਟ ਕਿੰਨੀ ਕੁ ਵਾਟ ਬੰਦਾ ਚਲਾਊਗਾ?
ਹੂੰ
ਹੁਣ ਇੱਟਾਂ ਉਹਨਾਂ ਨੇ ਦਿਖਾਈਆਂ, ਸੜਕ 'ਤੇ ਪਈਆਂ ਇੱਟਾਂ ਦਿਖਾਈਆਂ, ਉਹਨਾਂ ਦਾ ਸੱਠ ਸੱਤਰ ਬੰਦਿਆਂ ਦਾ ਇਕੱਠ ਸੀ, ਇੱਕ ਵੀ ਬੰਦੇ ਦੇ ਝਰੀਟ ਲੱਗੀ ਦਿਖਾ ਦਿਓ ਮੈਨੂੰ।
ਠੀਕ। ਅੱਛਾ, ਤੇ ਤੁਹਾਡੇ ਕਿੰਨੇ ਫੱਟੜ ਹੋਏ ਹੈਗੇ?
ਸਾਡੇ ਚਾਰ ਹੋਏ ਆ ਜੀ।
ਜੀ।
ਜੋ ਸਾਡੇ ਤੇ ਇੱਕਦਮ ਅਟੈਕ ਕਰਤਾ ਕਿ ਬਾਈ ਜੀ ਕਹਿੰਦੇ, ਉਹ ਤਾਂ ਬਾਅਦ ਵਿੱਚ ਉਹਨਾਂ ਨੇ ਸੜਕ ਤੇ ਆਪਾਂ ਨੂੰ ਸਾਫ਼ ਹੀ ਦਿਸੀ ਜਾਂਦਾ ਵੀਡੀਓ 'ਚ, ਇਹ ਤਾਂ ਵਿਛੀਆਂ ਇੱਟਾਂ, ਜੇ ਆਪਾਂ ਸੜਕ ਵਿੱਚ ਵੀ ਇੱਟ ਮਾਰੀਏ, ਚਲੋ ਮੈਂ ਮਿਸਤਰੀ ਹੋਣ ਦੇ ਨਾਤੇ ਚਲੋ ਮੈਂ ਇਸ ਗੱਲ ਬਾਰੇ ਥੋੜ੍ਹੀ ਨੌਲੇਜ ਰੱਖਦਾ ਵੀ ਕਿਸੇ ਇੱਟ ਦੀ ਕੋਈ ਕੰਗਣੀ ਭੁਰੀ ਜਾਂ ਜਿੱਥੇ ਇੱਟ ਵੱਜੀ ਹੋਵੇ ਘੱਟੋ ਘੱਟ ਅੱਧੀ ਪੌਣੀ ਇੰਚੀ ਉਹ ਖੱਡਾ ਪਾ ਦਿੰਦੇ ਸੜਕ ਦੇ ਵਿੱਚ ਵੀ, ਜ਼ੋਰ ਨਾ ਵੱਜੀ।
ਹੂੰ ਹੂੰ ਹੂੰ
ਵੱਧ ਤੋਂ ਵੱਧ ਜ਼ੋਰ ਵਾਲਾ ਬੰਦਾ, ਪੂਰਾ ਜ਼ੋਰ ਵਾਲਾ ਬੰਦਾ ਸੱਤ ਅੱਠ ਦਸ ਫੁੱਟ ਤੱਕ ਇੱਟ,
ਹੂੰ ਜੀ।
ਤੇ ਜੇ ਸੱਤ ਅੱਠ ਤੋਂ ਉੱਥੇ ਸੜਕ ਵੀ ਪੱਟੀ ਹੋਵੇ।
ਜੀ।
ਉਹਨਾਂ ਦੇ ਹੁਣ ਕਈ ਕਹੀ ਜਾਂਦੇ ਆ ਵੀ ਉੱਪਰੋਂ ਵੀ ਸਾਡੇ ਇੱਟਾਂ ਆਈਆਂ, ਥੱਲੇ ਬੈਠੇ ਅਚਨਚੇਤ ਬੰਦੇ ਸੱਠ ਸੱਤਰ ਬੰਦਿਆਂ ਦਾ ਇਕੱਠ ਆ, ਕਿਸੇ ਦੇ ਸਿਰ 'ਚ ਵੱਜੀ ਹੋਵੇ।
ਹੂੰ ਹੂੰ
ਹੁਣ ਮੰਨੀ ਜਾਂਦੇ, ਕਹਿੰਦੇ ਵੀ ਅਸੀਂ ਇੱਟਾਂ ਸਾਡੇ ਸਿਰਾਂ 'ਚ ਵੱਜੀਆਂ।
ਹੂੰ
ਉਹਨਾਂ ਨੂੰ ਇਹ ਵੀ ਇਹ ਵੀ ਦੱਸ ਦੇਣ ਸਾਨੂੰ ਵੀ ਯਾਰ ਕਿੰਨੇ ਬੰਦੇ ਦਾਖਲ ਹੋਏ ਆ ਉਹਨਾਂ ਦੇ,
ਹੂੰ ਜੀ। ਅੱਛਾ, ਕਹਿੰਦੇ ਲਾਈਟਾਂ ਵੀ ਭੰਨੀਆਂ ਹੈਗੀਆਂ ਜਿਹੜੀਆਂ ਵਿਆਹ ਦੇ ਵਿੱਚ ਲੱਗੀਆਂ।
ਹਨਾ। ਹਾਂ, ਲਾਈਟਾਂ ਤੁਸੀਂ ਵੀਡੀਓ 'ਚ ਦੇਖੋ, ਕੋਈ ਲਾਈਟ ਕੋਈ ਮਿਸ ਹੋਈ ਵੀ ਆ?
ਹੂੰ
ਕੋਈ ਕਿਸੇ ਬਾਰ ਵਿੱਚ ਵੀ ਕਿਸੇ ਦੇ ਝਰੀਟ ਵੱਜੀ ਹੈ ਕਹਿੰਦੇ ਜੀ।
ਜੀ।
ਉਹ ਦਿਖਾਈ ਜਾਂਦੇ ਹੋ ਤੁਸੀਂ ਵਿਊ ਵੀ ਇੱਕ ਵੀ ਲਾਈਟ ਤੁਸੀਂ ਜਦੋਂ ਵੀਡੀਓ ਵਿੱਚ ਚੱਲਦੀ ਹੈ ਵੀਡੀਓ, ਉਹਦੇ ਵਿੱਚ ਦਿਖਾ ਦਿਓ ਮੈਨੂੰ ਵੀ ਇੱਕ ਵੀ ਲਾਈਟ ਦਾ ਕੋਈ ਮਿਸ ਹੋਈ ਕਹਿੰਦੇ ਹਨਾ।
ਜੀ,
ਇਹ ਤਾਂ ਸਰਾਸਰ ਝੂਠ ਆ। ਸਾਡੇ ਤੇ ਹਮਲਾ ਕੀਤਾ ਗਿਆ, ਅੰਦਰ ਵੜ ਕੇ ਅੰਦਰ ਵੜ ਕੇ ਸਾਡੇ ਤੇ ਸੱਟਾਂ ਮਾਰੀਆਂ ਗਈਆਂ। ਵੀਹ ਪੱਚੀ ਮੁੰਡਿਆਂ ਦਾ ਹਜੂਮ ਸੀਗਾ, ਜਿਨ੍ਹਾਂ ਚੋਂ ਅਸੀਂ ਅੱਠ ਦਸ ਬੰਦੇ ਸਾਨੂੰ ਪਤਾ ਵੀ ਆਹ ਬੰਦੇ ਕਿੰਦੇ ਵੀ ਆਏ ਆ, ਉਹਨਾਂ ਦੇ ਅਸੀਂ ਨਾਂ ਲਿਖਾਏ ਹੋਏ ਆ। ਬਾਕੀ ਅੱਠ ਦਸ ਦਿਨਾਂ ਬਾਅਦ ਮੈਂ ਬਾਈ ਜੀ ਹਸਪੀਟਲ ਤੋਂ ਆਇਆ ਤੇ ਉਦੋਂ ਬਾਅਦ ਮੈਂ ਫਿਰ ਆ ਕੇ ਆਪਦਾ ਕਾਰਵਾਈ ਜੋ ਵੀ ਹੈਗੀ ਆ ਉਹ ਮੈਂ ਕਹਿੰਦਾ, ਪਰ ਪ੍ਰਸਾਸ਼ਨ ਨੂੰ ਥੋੜ੍ਹੀ ਜਿਹੀ ਢਿੱਲੀ ਕਾਰਵਾਈ ਕੀ ਕੀਤੀ ਜਾਂਦੀ ਹੈ। ਸਾਡਾ ਸਭ ਕੁਛ ਦੇਖਣ ਦੇ ਬਾਵਜੂਦ ਵੀ ਪ੍ਰਸਾਸ਼ਨ ਨੇ ਖੁਦ, ਮੈਂ ਸੁਣਨ 'ਚ ਆਇਆ ਵੀ ਪ੍ਰਸਾਸ਼ਨ ਨੇ ਖੁਦ ਵੀ ਕਿਹਾ ਵੀ ਯਾਰ ਇਹ ਇੱਟਾਂ ਵੱਜੀਆਂ ਨਹੀਂ ਆ।
ਹੂੰ
ਸਾਡੇ ਘਰੇ ਆ ਕੇ ਦੇਖੋ, ਇੱਥੇ ਪੰਜ ਸੱਤ ਸੌ ਹਜ਼ਾਰ ਡਲਾ ਪਿਆ ਸੀਗਾ।
ਜੀ।
ਹੁਣ ਪੰਜ ਸੱਤ ਬੰਦਿਆਂ ਦਾ ਤਾਂ ਕੰਮ ਹੈ ਨਹੀਂ ਗਾ ਜੀ ਇੰਨੇ ਡਲੇ ਸਿੱਟਣਾ, ਹੈ ਨਾ। ਅਤੇ ਇਸ ਕਰਕੇ ਬਾਈ ਜੀ ਕਹਿੰਦੇ ਆ ਵੀ ਮੈਂ ਪ੍ਰਸਾਸ਼ਨ ਅੱਗੇ ਵੀ ਗੁਹਾਰ ਕਰਦਾ ਵੀ ਇਹ ਸਾਡੀ ਕਾਰਵਾਈ ਕੀਤੀ ਜਾਵੇ ਸਾਨੂੰ।
ਅੱਛਾ, ਇਹ ਇਹ ਵੀ ਗੱਲ ਹੈਗੀ ਆ ਬਾਈ ਜੀ, ਉਹਨਾਂ ਨੇ ਇੱਕ ਬੰਦੇ ਨੇ ਇਹ ਕਿਹਾ ਸੀਗਾ ਕਿ ਸਾਡੇ ਮੁੰਡੇ ਨੂੰ ਆ ਜਿਹੜਾ ਅਸੀਂ ਸੜਕ, ਸਰਕਾਰੀ ਸੜਕ ਉੱਤੇ ਦੀ ਲੰਘ ਰਿਹਾ ਸੀਗਾ।
ਹਾਂਜੀ
ਦੇਖੋ ਸਰਕਾਰੀ ਸੜਕ ਹੈਗੀ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇਗੇ, ਹਨਾ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਇਹਨੂੰ ਰਾਹ 'ਚ ਰਸਤੇ ਦੇ ਵਿੱਚ ਢਾਹ ਲਿਆ ਤੇ ਇਸ ਤੋਂ ਬਾਅਦ ਅਸੀਂ ਛੁਡਾਉਣ ਗਏ ਸੀ।
ਨਹੀਂ ਨਹੀਂ ਬਾਈ ਜੀ, ਤੁਸੀਂ ਆਂਢ ਗੁਆਂਢ ਵਿਊ ਲੈ ਸਕਦੇ ਹੋ ਵੀ ਇੱਥੇ ਕਿੱਥੇ ਢਾਇਆ ਉਹਨੂੰ।
ਜੀ।
ਇੱਕ ਬਹਿਸਬਾਜ਼ੀ ਹੋਈ ਹੈ ਜ਼ਰੂਰ ਬੱਚਿਆਂ ਦੀ।
ਹੂੰ
ਅਸੀਂ ਇੱਥੇ ਆਪਦੇ ਬੱਚਿਆਂ ਨੂੰ ਸਮਝਾਇਆ ਵੀ ਯਾਰ ਇਹਨਾਂ ਦੀ ਫੰਕਸ਼ਨ ਆ ਇਹਨਾਂ ਦਾ, ਚਲੋ ਵਿਆਹ ਦਾ ਖੁਸ਼ੀਆਂ ਦਾ ਮਾਹੌਲ ਹੈ ਯਾਰ, ਆਪਾਂ ਨਾ ਤੜਕੇ ਆਪਾਂ ਬੰਦਿਆਂ ਵਿੱਚ ਗੱਲ ਕਰ ਲਾਂਗੇ।
ਹੂੰ ਜੀ
ਹੁਣ ਸਾਨੂੰ ਤਾਂ ਇਹ ਨਹੀਂ ਪਤਾ ਵੀ ਇੰਨਾ ਵੱਡਾ ਹਜੂਮ ਬਣ ਜੂਗਾ। ਉਹਨਾਂ ਸਨੇ ਰਿਸ਼ਤੇਦਾਰ ਦਰ ਡਰਿੰਕ ਕੀਤੀ ਸੀਗੀ ਉਹਨਾਂ ਦੀ, ਸਾਰੇ ਕਹਿੰਦੇ ਆ ਸ਼ਰਾਬ ਨਾਲ ਡੱਕੇ ਸੀਗੇ, ਕਿਸੇ ਨੂੰ ਕੋਈ ਪਤਾ ਨਹੀਂ ਸੀਗਾ ਵੀ ਇੱਕਦਮ ਆ ਕੇ ਸਾਡੇ ਤੇ ਹਮਲਾ ਕਰਤਾ ਘਰ ਵਿੱਚ ਵੜ ਕੇ।
ਜੀ।
ਇਹਦੇ ਵਿੱਚ ਹੁਣ ਦੇਖੋ ਜੀ, ਅਸੀਂ ਦੇਖੋ ਮੈਂ ਬਿਜ਼ਨਸ ਕਰਦਾ, ਵਪਾਰੀ ਹਾਂ ਮੈਂ, ਮੈਂ ਕਿੰਨਾ ਕੁ ਲੜੂੰ ਕਿਸੇ ਨਾਲ?
ਹੂੰ
ਮੈਂ ਆਪਦਾ ਕਾਰੋਬਾਰ ਦੇਖੂੰਗਾ ਕਿ ਬੱਚੇ ਮੇਰੇ ਛੋਟੇ ਆ, ਬੱਚੇ ਸਾਡੇ ਪੜ੍ਹ ਰਹੇ ਆ, ਅਸੀਂ ਬੱਚਿਆਂ ਨੂੰ ਥੋੜ੍ਹੀ ਕੋਸ਼ਿਸ਼ ਕਰਾ ਕਰਾਂਗੇ ਲੜਾਈਆਂ ਕਰਕੇ ਜੀ।
ਹੂੰ
ਕਿੰਨਾ
ਅੱਛਾ, ਕੋਈ ਪਰਚਾ ਹੋਇਆ ਹੈਗਾ ਬਾਈ? ਬਾਈ ਨੇਮ ਪਰਚਾ ਹੋਇਆ ਕਿਸੇ ਤੇ?
ਬਾਈ ਨੇਮ ਕਿਸੇ ਤੇ ਕੋਈ ਪਰਚਾ ਨਹੀਂ ਹੋਇਆ ਜੀ ਹਜੇ।
ਹੂੰ
ਇਹ ਅਸੀਂ ਪ੍ਰਸਾਸ਼ਨ ਨੂੰ ਦੂਜਾ ਕਹਿੰਦੇ ਆ ਵੀ ਪ੍ਰਸਾਸ਼ਨ ਨੂੰ ਵੀ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਹੂੰ
ਅਸੀਂ ਅੱਗੇ ਡੀ ਡੀ ਐਸ ਪੀ ਸਾਹਿਬ ਨੂੰ ਵੀ ਮਿਲੇ ਹੋਏ ਆ ਅਤੇ ਉਹਨਾਂ ਨੂੰ ਮਿਲ ਕੇ ਵੀ ਅਸੀਂ ਗੁਹਾਰ ਲਾਵਾਂਗੇ। ਇਨਕੁਆਰੀ ਹੁਣ ਕਹਿੰਦੇ ਆ ਅਫਸਰ ਕੋਲੇ ਜਾਵਾਂਗੇ ਵੀ ਅਸੀਂ ਕਹਿੰਦੇ ਵੀ ਆ ਤੁਸੀਂ ਸਾਡਾ ਬਈ ਪੱਖ ਜਾਣੋ, ਪੱਖ ਸੁਣੋ। ਸਾਡੇ ਬੰਦੇ ਅੱਠ ਸਾਢੇ ਅੱਠ ਦਸ ਮੈਂਬਰ ਸੀਗੇ, ਅਸੀਂ ਚਾਰ ਫ- ਫੱਟੜ ਹੋ ਗਏ। ਉਹਨਾਂ ਦਾ ਸੱਠ ਸੱਤਰ ਬੰਦਿਆਂ ਚੋਂ ਉਹਨਾਂ ਦੇ ਇੱਕ ਵੀ ਝਰੀਟ ਨਹੀਂ ਲੱਗੇਗੀ। ਹੁਣ ਜਿਹੜਾ ਉਹਨਾਂ ਦਾ ਗੁਰਪਿੰਦਰ ਆ, ਉਹ ਕੈਮਰੇ ਅੱਗੇ ਅਮ, ਆਪਣੇ ਦੂਜਾ ਸਟੇਟਮੈਂਟ ਦੇਈ ਜਾਂਦਾ ਵੀ ਯਾਰ ਵੀ ਅਸੀਂ ਆਏ ਹਾਂ, ਅਸੀਂ ਆਏ। ਜ- ਉਹ ਦੂਜੇ ਦਿਨ ਗਿਆਰਾਂ ਬਾਰਾਂ ਵਜੇ ਜਾ ਕੇ ਦਾਖਲ ਹੁੰਦਾ ਹਸਪੀਟਲ ਵਿੱਚ, ਤੇ ਜੇ ਉਹ ਉਹਦੇ ਕੋਈ ਇੰਜਰੀ ਸੀ ਜਾਂ ਕੋਈ ਹੋਰ ਸੀ, ਉਹ ਕੈਮਰੇ ਅੱਗੇ ਸ਼ੋਅ ਕਰ ਦਿੰਦਾ ਯਾਰ ਵੀ ਆ ਸਾਡਾ ਤਾਂ ਮ, ਪਤਾ ਹੀ ਸੀ ਕਿ ਸਾਡਾ ਤਾਂ ਹੁਣ ਸਾਰਿਆਂ ਨੂੰ ਮ, ਲੱਗ ਹੀ ਗਿਆ ਪਤਾ ਵੀ ਆ ਹੁਣ ਵੀ ਆ ਮੇਰੇ ਆ ਦੇਖੋ ਆ ਟਾਂਕੇ ਲੱਗੇ ਹੋਏ ਆ, ਆ ਸਿਰ 'ਚ ਆ, ਬਾਂਹ ਬਾਜੂ ਨਹੀਂ ਕੰਮ ਕੰਮ ਕਰ ਰਹੀ, ਆ ਆ ਆ ਦੇਖੋ ਆਹ ਗੋਡੇ ਤੇ ਹਜੇ ਤੱਕ ਵੀ ਆ ਨਿਸ਼ਾਨ ਹੈਗੇ ਆ ਦੇਖੋ ਹਨਾ, ਇਹ ਆ ਦੇਖੋ ਹੂੰ ਆ ਆ ਬਾਂਹ ਐਸਾ ਵਰਕ ਨਹੀਂ ਕਰ ਰਹੀ ਆ ਸਕਿੰਦ ਦਾ।
ਜੀ।
ਤੇ ਜੇ ਸਾਡੇ ਸੱਟਾਂ ਵੱਜੀਆਂ ਤਾਂ ਉਹ ਕਹਿੰਦਾ ਤੇ ਉਹ ਜੋ ਕੈਮਰੇ ਅੱਗੇ ਸ਼ੋਅ ਕਰ ਦਿੰਦੇ, ਡਾਕਟਰੀ ਰਿਪੋਰਟ ਦੱਸ ਦੂ ਉਹਨਾਂ ਦੀ।
ਹੂੰ
ਜਾਂ ਹੁਣ ਇੰਨੇ ਬੰਦੇ ਸੀਗੇ ਵੀ ਜੇ ਅਸੀਂ ਚਲੋ ਮੰਨ ਲਓ ਆਪਾਂ ਦਸ ਪੰਦਰਾਂ ਦਿਨ ਉਹ ਕਹਿੰਦੇ ਮੰਨ ਲਓ ਵੀ ਅਸੀਂ ਕਿਸੇ ਬੰਦੇ ਦੇ ਤਾਂ ਸੱਟ ਵੱਜਦੀ ਉਹਨਾਂ ਦੇ ਬਾਊ ਜੀ, ਕਿਸੇ ਬੰਦੇ ਦੇ ਤਾਂ ਸੱਟ ਵੱਜਣੀ ਚਾਹੀਦੀ ਸੀਗੀ, ਪਰ ਕਿਸੇ ਦੇ ਨਹੀਂ ਵੱਜੀ ਉਹਨਾਂ ਦੇ, ਕਿਉਂਕਿ ਸਾਨੂੰ ਤਾਂ ਮੌਕਾ ਹੀ ਨਹੀਂ ਦਿੱਤਾ ਬਾਈ ਜੀ।
ਹੂੰ ਜੀ।
ਕਹਿੰਦੇ ਅਸੀਂ ਤਾਂ ਇੱਥੇ ਆਪਦੇ ਘਰੇ ਆਪਦਾ ਆਪਦਾ ਅ, ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਆਪਦੇ ਘਰੇ ਆਪਦੇ ਰੂਟੀਨ ਦੀਆਂ ਗੱਲਾਂ ਕਰੀ ਜਾਂਦੇ ਹਾਂ। ਹਿਲ ਜੁਲ ਹੋਈ ਮੈਂ ਇੱਥੋਂ ਬਸ ਆਹ ਵਿਹੜੇ ਚੋਂ ਇੱਥੋਂ ਇੱਧਰ ਦਿਖਾਓ ਬਾਊ ਜੀ, ਆਹ ਕਮਰਾ ਮੇਰਾ ਰੂਮ ਆ, ਇੱਥੇ ਹੀ ਆਇਆ ਮੈਂ ਇਸ ਜਗ੍ਹਾ ਇੱਥੇ ਸੱਟਾਂ ਵੱਜੀਆਂ ਮੇਰੇ। ਇੱਥੋਂ ਗਾਂਹ ਮੇਰੇ ਭਾਈ ਸਾਹਿਬ ਆਏ ਆ, ਕਹਿੰਦੇ ਭੱਜ ਕੇ ਉਹਨਾਂ ਦੇ ਡਲਾ ਵੱਜਿਆ। ਫਿਰ ਇਹ ਬੱਚਿਆਂ ਨੇ ਕੋਠੇ ਤੇ ਚੜ੍ਹ ਕੇ ਕਹਿੰਦੇ ਆ ਲੇਡੀਜ਼ ਨੇ ਰੌਲਾ ਪਾਇਆ ਵੀ ਸਾਨੂੰ ਮਾਰਤਾ ਮਾਰਤਾ। ਫਿਰ ਸਾਡੇ ਦੂਜੇ ਘਰ ਆਏ ਉਧਰੋਂ ਭੱਜ ਕੇ, ਫਿਰ ਉਹ ਭੱਜੇ ਆ ਬੰਦੇ ਉਧਰ ਇੱਥੋਂ, ਫਿਰ ਐਂ ਭੱਜ ਕੇ ਉਹ ਡਲੇ ਚਲਾਉਂਦੇ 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 ਉਹ ਉਧਰ ਗਏ ਆ। ਸਾਨੂੰ ਤਾਂ ਇਹ ਪਤਾ ਨਹੀਂ, ਸਾਡੇ ਜਦੋਂ ਹੁਣ ਸੱਟਾਂ ਵੱਜੀਆਂ ਸਾਡਾ ਪਰਿਵਾਰ ਤਾਂ ਸਾਨੂੰ ਸਾਂਭਣ ਚ ਲੱਗ ਗਿਆ ਜੀ।
ਹੂੰ ਜੀ।
ਸਾਡਾ ਭਰਾ ਅਸੀਂ ਤਾਂ ਜਦੋਂ ਉਹ ਆਪਦੇ ਇੱਥੇ ਪੱਤਰਕਾਰ ਸਾਹਿਬ ਨੂੰ ਬੁਲਾ ਕੇ ਉਹ ਕਰੀ ਜਾਂਦੇ, ਅਸੀਂ ਤਾਂ ਹਸਪੀਟਲ 'ਚ ਦਾਖਲ, ਸਾਨੂੰ ਤਾਂ ਫਰੀਦਕੋਟ ਰੈਫਰ ਕਰਤਾ ਸੀ ਉਦੋਂ ਤਾਂ।
ਅੱਛਾ, ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਜੀ ਸਾਨੂੰ ਤਾਂ ਇਨਸਾਫ ਮਿਲੇ, ਇਨਸਾਫ ਦਵਾਇਆ ਵੀ ਜਾਵੇ ਜੀ। ਕਹਿੰਦੇ ਇਹ ਪ੍ਰਸ਼ਾਸਨ ਦਾ ਆਪਣਾ ਵੀ ਮ- ਅ, ਹੁੰਦਾ ਹੈ ਕਹਿੰਦੇ ਜੀ। ਅਸੀਂ ਤਾਂ ਇਨਸਾਫ ਦੀ ਮ- ਗੁਹਾਰ ਕਰ ਰਹੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।